Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਇੰਡੀਅਨ ਨੇਵੀ ਦੇ ਵਿੱਚ ਟ੍ਰੇਡ ਅਪ੍ਰੈਂਟਿਸ ਦੀ ਆਫਲਾਈਨ ਫਾਰਮ ਦੋ ਹਜ਼ਾਰ ਚੌਵੀ ਦੇ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ। ਇਸ ਵਿੱਚ ਕੁੱਲ ਦੋ ਸੌ ਪਝੱਤਰ ਪੋਸਟਾਂ ਆਈਆਂ ਨੇ, ਜਿਸ ਵਿੱਚ ਕਿ ਟ੍ਰੇਡ ਅਪ੍ਰੈਂਟਿਸ ਦੀਆਂ ਵੈਕੰਸੀਆਂ ਨੇ ਦੋ ਹਜ਼ਾਰ ਪੱਚੀ ਤੇ ਛੱਬੀ ਬੈਚ ਦੇ ਲਈ, ਯਾਨੀ ਕਿ ਇਸ ਵਿੱਚ ਜੋ ਅਪ੍ਰੈਂਟਿਸ ਦੀ ਟ੍ਰੇਨਿੰਗ ਦਿੱਤੀ ਜਾਣੀ ਆ। ਹੁਣ ਗੱਲ ਕਰਦੇ ਇਸ ਦੀ ਬਾਕੀ ਦੇ ਡਿਟੇਲ ਬਾਰੇ, ਜਿਵੇਂ ਕਿ ਇਸ ਦੀ ਇੰਪੋਰਟੈਂਟ ਡੇਟ ਤੇ ਏਜ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਇੰਪੋਰਟੈਂਟ ਡੇਟਸ ਨੇ। ਜੋ ਲਾਸਟ ਡੇਟ ਹੈ ਜਿਹੜਾ ਰਿਸਿਪਟ ਦੀ ਐਪਲੀਕੇਸ਼ਨ ਦੀ, ਤੁਸੀਂ ਦੋ ਜਨਵਰੀ ਦੋ ਹਜ਼ਾਰ ਪੱਚੀ ਤੱਕ ਜਮ੍ਹਾਂ ਕਰਾ ਸਕਦੇ ਹੋ। ਇਸ ਦਾ ਸਾਰੇ ਟ੍ਰੇਡਸ ਦੀ ਜੋ ਰਿਟਨ ਐਗਜ਼ਾਮੀਨੇਸ਼ਨ ਹੋਣਾਗਾ, ਅਠਾਈ ਫਰਵਰੀ ਨੂੰ ਹੋਣਾਗਾ ਦੋ ਹਜ਼ਾਰ ਪੱਚੀ ਦੇ ਵਿੱਚ, ਤੇ ਰਿਟਨ ਐਗਜ਼ਾਮ ਦਾ ਡੈਕਲੇਰੇਸ਼ਨ ਰਿਜ਼ਲਟ ਹੋਣਾਗਾ ਚਾਰ ਮਾਰਚ ਨੂੰ। ਇੰਟਰਵਿਊ ਤੁਹਾਡਾ ਸੱਤ ਤੋਂ ਲੈ ਕੇ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ ਹੋਊਗਾ ਤੇ ਇਹਦਾ ਰਿਜ਼ਲਟ ਸਤਾਰਾਂ ਮਾਰਚ ਤੱਕ ਆ ਜਾਣਾਗਾ, ਤੇ ਤੁਹਾਡਾ ਜੋ ਮੈਡੀਕਲ ਐਗਜ਼ਾਮ ਹੋਣਾਗਾ, ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਊਗਾ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਜੋ ਕੁਆਲੀਫਿਕੇਸ਼ਨ ਦਸਵੀਂ ਪਾਸ ਹੋਣੀ ਜ਼ਰੂਰੀ ਹੈ, ਨਾਲ I T I ਹੋਣੀ ਜ਼ਰੂਰੀ ਆ। ਘੱਟੋ ਘੱਟ ਤੁਹਾਡੇ ਕੋਲ ਇਸ ਵਿੱਚ ਚੌਦਾਂ ਸਾਲ ਤੋਂ ਲੈ ਕੇ ਜੋ ਹੈ ਵੱਧ ਤੋਂ ਵੱਧ ਜਿੰਨੀ ਮਰਜ਼ੀ ਏਜ ਵਾਲੇ ਇਸ ਲਈ ਅਪ੍ਰੈਂਟਿਸਸ਼ਿਪ ਦੀ ਟ੍ਰੇਨਿੰਗ ਲਈ ਅਪਲਾਈ ਕਰ ਸਕਦੇ ਨੇ, ਜਿਸ ਵਿੱਚ ਤੁਹਾਡੇ ਕੋਲ I T I ਦੇ certificate, caste certificate, Aadhaar card, P W certificate, ex serviceman ਦਾ, ਐਨ ਸੀ ਸੀ ਦਾ, ਸਪੋਰਟ ਸਰਟੀਫਿਕੇਟ ਅਤੇ ਦਸਵੀਂ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਆ। ਅਤੇ ਇਸ ਤੋਂ ਬਿਨਾਂ ਤੁਹਾਡੇ ਕੋਲੇ ਜੋ ਹੋਰ ਕੋਈ ਲੋੜੀਂਦੇ ਦਸਤਾਵੇਜ਼ ਆ, ਉਹ ਵੀ ਤੁਹਾਡੇ ਕੋਲ ਮੌਕੇ 'ਤੇ ਮੌਜੂਦ ਹੋਣਾ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਅਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦੇਣਾ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਅਤੇ ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਦਾ ਕੰਮ ਸਾਡੇ ਕੋਲੋਂ ਸਿੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨੰਬਰ 'ਤੇ ਸੰਪਰਕ ਕਰਕੇ ਸਾਡੇ ਕੋਲੋਂ ਘਰ ਬੈਠੇ ਹੀ ਕੰਮ ਸਿੱਖ ਸਕਦੇ ਹੋ। ਧੰਨਵਾਦ।